ਉਹ ਕੰਮ ਕੀਤਾ ਆਪਾਂ ਸਾਰਾ ਹੱਥੀਂ ਘੜ ਘੜ ਆਪ ਗੋਲੇ ਗੋਲੇ ਬਣਾਏ ਆ ਜੀ, ਸਲੇਟ ਦੇ ਵਿੱਚੋਂ ਹੀ ਕੱਢ ਕੇ ਲਾਏ ਆ ਜੀ। ਇਹ ਸਾਨੂੰ ਦੋ ਮਹੀਨੇ ਲੱਗ ਗਏ ਜੀ ਇਹਨਾਂ ਨੂੰ ਲੋਡ ਕਰ ਦੇਣ ਨੂੰ ਜੀ।
ਇੱਕ ਨਾ ਫੁੱਟਬਾਲ ਜੇ ਕਹਿ ਦਈਏ, ਫੁੱਟਬਾਲ ਵਾਲੀ ਡੱਬੀ ਮੈਨੂੰ ਬਹੁਤ ਪਿਆਰੀ ਲੱਗੀ। ਆਹ ਨੇੜੇ ਦਿਖਾ ਦਈਏ।
ਠੀਕ ਆ ਜੀ। ਇਹਦੇ ਹੁਣ ਤਿੰਨ ਚਾਰ ਦਿਨ ਲੱਗ ਗਏ ਸੀ ਜੀ ਘੜ ਕੇ ਬਣਾਉਂਦਿਆਂ ਨੂੰ। ਇੱਟਾਂ ਦੇ ਵਿੱਚ ਇਹਨਾਂ ਦੇ ਬਜ਼ੁਰਗਾਂ ਦੀ ਮਾਤਾ ਪਿਤਾ ਦੀ ਫੋਟੋ ਬਣਾ ਦੇਣੀ ਆ ਜੀ।
ਕੀ ਬਾਤ ਹੈ ਜੀ।
ਹਾਂਜੀ, ਉੱਪਰ ਰੱਖਣੀ ਆ।
ਇਹਦੇ ਉੱਪਰ ਹੈ ਬਈ
ਹਾਂਜੀ, ਸੈਂਪਲ ਭੱਠੀ ਦੀ ਇੱਟ ਆ ਜੀ, ਭਦੌੜੋਂ ਲਿਆਂਦੀ ਆ ਜੀ। ਸੱਠ ਹਜ਼ਾਰ ਰੁਪਏ ਦੀ ਅਰਲ ਆ ਜੀ, ਕੱਲੀ ਸੱਠ ਹਜ਼ਾਰ ਰੁਪਏ।
ਬਣੀ।
ਇਹ ਜੀ ਬਾਈ ਗੁਣਾ ਵੀਹ ਦੇ ਵਿੱਚ ਬਣਿਆ ਵਾ, ਤੀਹ ਇਕੱਤੀ ਤੱਕ ਹਾਈਟ ਹੈ।
ਸਤਿ ਸ਼੍ਰੀ ਅਕਾਲ ਦੋਸਤੋ। ਜੇ ਕਰਨਾ ਕਹਿੰਦੇ ਚੰਗੀ ਜੀ ਕਮਾਈ ਕਰਦੇ ਆ, ਚੰਗੇ ਜੇ ਪੈਸੇ ਹੈਗੇ ਆਪਣੇ ਕੋਲੇ ਨਾ, ਤਾਂ ਫਿਰ ਇੱਕ ਆਹ ਸ਼ੌਂਕ ਜ਼ਰੂਰ ਪੂਰਾ ਕਰਿਓ, ਜਿਹੜਾ ਸ਼ੌਂਕ ਪੂਰਾ ਕਰਨ ਦੇ ਵਿੱਚ ਸਹਾਇਕ ਬਣਦਾ ਹੈ ਬੁਰਜ ਰਾਜਗੜ੍ਹ ਵਾਲਿਆ ਲਖਵਿੰਦਰ। ਲਖਵਿੰਦਰ ਵੀਰੇ ਨੇ ਬਣਾਇਆ ਦਰਵਾਜ਼ਾ, ਤੇ ਗੱਲ ਤੁਸੀਂ ਦੇਖੋ ਵੀ ਬਣੀ ਪਈ ਆ। ਤੇ ਅੱਗੇ ਤੁਸੀਂ ਕਮੈਂਟ ਕਰਕੇ ਦੱਸੋ, ਸ਼ੇਅਰ ਜ਼ਰੂਰ ਕਰ ਦਿਓ। ਜਿੰਨਾ ਬਾਹਰੋਂ ਸੋਹਣਾ ਲੱਗ ਰਿਹਾ ਉਸ ਤੋਂ ਕਿਤੇ ਜ਼ਿਆਦਾ ਅੰਦਰੋਂ ਬਾਈ ਨੇ ਸੋਹਣਾ ਕੰਮ ਕੀਤਾ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਲਖਵਿੰਦਰ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਵੀ ਇਹੋ ਜਿਹੇ ਸੋਹਣੇ ਸੋਹਣੇ ਤੋਹਫੇ ਤੂੰ ਸਾਨੂੰ ਦਿੰਦਾ ਰਹਿਣਾ, ਸਾਡੇ ਦਰਸ਼ਕਾਂ ਨੂੰ ਦਿੰਦਾ ਰਹਿਣਾ।
ਹਾਂਜੀ, ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਜਿਹੜੇ ਤੁਹਾਡੇ ਮਾਧਿਅਮ ਰਾਹੀਂ ਦੇਖ ਰਹੇ ਆ ਸਾਰੇ ਨੂੰ।
ਬਾਈ ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ,
ਲਖਵਿੰਦਰ ਬਾਈ, ਪਹਿਲਾਂ ਤਾਂ ਇਹ ਦੱਸ ਦੇ ਬਈ ਕਿੰਨੇ ਬਾਈ ਕਿੰਨੇ ਚ ਬਣਿਆ ਇਹ, ਕਿੰਨੀ ਹਾਈਟ ਹੈ, ਕਿੰਨਾ ਚੌੜਾ ਹੈ ਸਾਰਾ ਬਾਈ।
ਇਹ ਜੀ ਬਾਈ ਗੁਣਾ ਵੀਹ ਦੇ ਵਿੱਚ ਬਣਿਆ ਵਾ, ਤੀਹ ਇਕੱਤੀ ਤੱਕ ਹਾਈਟ ਹੈ ਜੀ, ਤੀਹ ਇਕੱਤੀ ਫੁੱਟ ਦੀ। ਜਿਹੜੀ ਦਰਵਾਜ਼ੇ ਦੀ ਹੈਗੀ ਜੀ, ਇਹ ਹੈਗਾ ਸੋਲਾਂ ਬਾਈ ਬਾਰਾਂ ਦਾ ਦਰਵਾਜ਼ਾ ਹੈਗਾ ਜੀ।
ਠੀਕ ਹੈ ਜੀ। ਜੀ ਹਾਂਜੀ ਬਾਈ, ਇਹ ਚ ਕੀ ਕੀ ਵੱਖਰਾ ਕੀਤਾ ਹੈਗਾ?
ਇਹਦੇ ਵਿੱਚ ਬਾਈ ਜੀ ਦੇਖੋ, ਜਿਹੜੀ ਆਹ ਮੋਲਡਿੰਗ ਲੱਕੜ ਵਾਲੇ ਮਿਸਤਰੀ ਹੈਗੇ ਉਹ ਮਸ਼ੀਨ ਨਾਲ ਬਣਾਉਂਦੇ, ਇਹ ਸਾਰੀ ਆਪਾਂ ਹੱਥੀਂ ਘੜ ਕੇ ਬਣਾਈ ਹੈਗੀ।
ਹਾਂਜੀ ਬਾਈ ਜੀ ਬਾਈ,
ਉੱਪਰ ਵੀ ਹੱਥੀਂ ਘੜ ਕੇ ਬਣਿਆ, ਜੋ ਕੰਮ ਕੀਤਾ ਆਪਾਂ ਸਾਰਾ ਹੱਥੀਂ ਘੜ ਘੜ ਆਪ ਗੋਲੇ ਗੋਲੇ ਬਣਾਏ ਆ ਜੀ।
ਠੀਕ ਹੈ ਜੀ,
ਉਹ ਝਰੋਖੇ ਇੱਟ ਦੇ ਬਣਾਏ ਹੈਗੇ, ਉਹ ਵੀ ਅਸੀਂ ਹੱਥੀਂ ਬਣਾਏ ਆ ਜੀ।
ਠੀਕ ਹੈ ਬਾਈ, ਠੀਕ ਹੈ ਜੀ,
ਹਾਂਜੀ, ਪਹਿਲਾਂ ਅਸੀਂ ਗਏ ਸੀ ਰਾਜਸਥਾਨ ਲੈਣ, ਉੱਥੋਂ ਸਾਨੂੰ ਮਿਲੇ ਹੀ ਨਹੀਂ ਗੇ। ਫਿਰ ਅਸੀਂ ਦੇਖ ਕੇ ਆਏ, ਬਸ ਉੱਥੇ ਵੀ ਐਂ ਜੀ ਬਣਦੇ, ਆਪ ਹੀ ਤਿਆਰ ਕੀਤੇ ਆ ਜੀ ਅਸੀਂ ਹੱਥੀਂ ਘੜ ਕੇ।
ਠੀਕ ਹੈ ਜੀ। ਕਿਆ ਬਾਤ ਆ। ਉਹ ਟੋਡੇ ਵਗੈਰਾ ਲੱਗਿਆ ਬਾਈ ਤਾਹਾਂ,
ਉਹ ਸਾਰੇ ਇੱਥੇ ਬਣਾਏ ਜੀ ਘਰੇ ਲਿਆ ਕੇ ਅਸੀਂ, ਲਾਲ ਸਲੇਟ ਜੀ ਮਿਲਦੀ ਹੈ ਜੀ ਜਿਹੜੀ।
ਕਿਆ ਬਾਤ ਹੈ ਜੀ।
ਹਾਂਜੀ,
ਬਾਈ ਕਿੰਨਾ ਕੁ ਸਮਾਂ ਲੱਗਿਆ ਇਹਨੂੰ ਬਣਾਉਣ ਤੇ?
ਇਹ ਤੇ ਬਾਈ ਜੀ ਚੌਦਾਂ ਮਹੀਨੇ ਲੱਗ ਗਏ ਸਾਨੂੰ, ਅੰਦਰ ਬਹੁਤ ਕੰਮ ਕੀਤਾ ਵਾ।
ਠੀਕ ਹੈ ਜੀ। ਹੁਣ ਪਹਿਲਾਂ ਇੱਕ ਆ ਸ਼ੇਰ ਵੀ ਦਿਖਾ ਦਈਏ, ਤੇ ਇੱਕ ਸ਼ੇਰ ਬਾਈ ਇੱਕ ਉੱਤੇ ਕਹਿੰਦੇ ਬਾਜ ਲਾਇਆ ਹੋਇਆਗਾ। ਇਹ ਬਈ ਇਹ ਵੀ ਤੁਹਾਡੇ ਆਈਡੀਆ ਸੀ ਵੀ ਆਪਾਂ ਆਹ ਚੀਜ਼ ਇੱਥੇ ਲਾਉਣੀ ਹੈ।
ਹਾਂਜੀ ਹਾਂਜੀ ਹਾਂਜੀ, ਸਾਰੇ ਆਪਦੇ ਆਈਡੀਏ ਨਾਲ ਹੀ ਲਾਏ ਆ ਜੀ ਅਸੀਂ।
ਠੀਕ ਹੈ ਜੀ। ਤੇ ਪਹਿਲਾਂ ਬਈ ਅੰਦਰ ਜਾਣ ਤੋਂ ਪਹਿਲਾਂ ਬਈ ਹੋਰ ਬਾਹਰੋਂ ਇੱਕ ਨਾ ਫੁੱਟਬਾਲ ਜੇ ਕਹਿ ਦਈਏ, ਫੁੱਟਬਾਲ ਵਾਲੀ ਡੱਬੀ ਮੈਨੂੰ ਬਹੁਤ ਪਿਆਰੀ ਲੱਗੀ। ਆਹ ਨੇੜੇ ਦਿਖਾ ਦਈਏ।
ਠੀਕ ਆ ਜੀ। ਇਹਦੇ ਹੁਣ ਤਿੰਨ ਚਾਰ ਦਿਨ ਲੱਗ ਗਏ ਸੀ ਜੀ ਘੜ ਕੇ ਬਣਾਉਂਦਿਆਂ ਨੂੰ।
ਠੀਕ ਹੈ ਜੀ,
ਹਾਂਜੀ, ਇਹ ਤੇ ਸਾਡੇ ਕਾਫੀ ਮਿਹਨਤ ਆਈ ਆ ਜੀ ਇਹਦੇ ਤੇ।
ਠੀਕ ਹੈ ਜੀ।
ਹਾਂਜੀ
ਇਹ ਵੀ ਸਾਰੀਆਂ ਬਈ ਇੱਟਾਂ ਨੂੰ ਗੋਲ ਕਰਕੇ ਹੱਥੀਂ ਕੀਤੇ ਹੋਈਆਂ ਸਾਰੇ।
ਹਾਂਜੀ, ਇਹ ਇਹ ਸਾਰਾ ਹੱਥੀਂ ਕੀਤਾ ਜੀ, ਇੱਟਾਂ ਘੜ ਘੜ ਕੇ ਆਪ ਤਿਆਰ ਕੀਤਾ ਜੀ ਸਭ ਕੁਛ ਅਸੀਂ ਜੀ। ਕੋਈ ਚੀਜ਼ ਬਾਹਰੋਂ ਰੈਡੀਮੇਡ ਨਹੀਂ ਲਿਆ ਕੇ ਲਾਈ ਜੀ ਅਸੀਂ।
ਕਿਆ ਬਾਤ ਹੈ ਜੀ। ਠੀਕ ਹੈ ਜੀ। ਬਈ ਆ ਨਾਲ ਆਲੇ ਵਗੈਰਾ ਆ ਗਏ, ਤੇ ਇੱਕ ਆਹ ਚੀਜ਼ ਨਾ ਬਹੁਤ ਖਾਸ ਹੈ, ਇਹ ਰਾਜਸਥਾਨ ਤਾਂ ਹੁਣ ਦੇਖਣ ਨੂੰ ਮਿਲ ਜਾਂਦੇ।
ਹਾਂਜੀ, ਇਹ ਬੈਠਣ ਦੀ ਖਾਤਰ ਹੀ ਆ ਜੀ, ਇਹ ਬੈਠਣ ਦੀ ਖਾਤਰ ਸੀਟ ਹੀ ਬਣੀ ਵੀ ਆ ਜੀ।
ਇਹਨੂੰ ਕੀ ਕਹਿੰਦੇ ਬਈ? ਠੀਕ ਹੈ ਜੀ।
ਹਾਂਜੀ, ਸਾਰੇ ਗੋਲੇ ਗੋਲੇ ਅਸੀਂ ਹੱਥੀਂ ਬਣਾਏ ਆ ਜੀ।
ਇਹਦੇ ਥੱਲੇ ਵੀ ਡਿਜ਼ਾਈਨ ਦਿੱਤਾ ਪੂਰਾ ਘੈਂਟ ਹੈ। ਕਿਆ ਬਾਤ ਹੈ ਜੀ।
ਹਾਂਜੀ,
ਤੇ ਬਈ ਇਹ ਦਰਵਾਜ਼ਾ ਫਿਰ ਪਰਿਵਾਰ ਨੇ ਬਣਵਾਇਆ ਇੱਥੇ ਲੋਕਲ?
ਦਰਵਾਜ਼ਾ ਲੋਕਲ ਮਿਸਤਰੀ ਉਹਨਾਂ ਨੇ ਬਣਵਾ ਬਣਾਇਆ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਆਹ ਦਰਵਾਜ਼ੇ ਆਪਾਂ ਵੀ ਬਣਾਉਣੇ ਆ ਵੱਡੇ ਲੱਕੜ ਦੇ, ਸਾਗਵਾਨ ਦੇ ਵਿੱਚ, ਪਿੱਤਲ ਵਾਲੇ।
ਹਾਂਜੀ,
ਜੇ ਬਣਾਉਣਾ ਆਪਣਾ ਨੰਬਰ ਵੀ ਦਿੱਤਾ ਹੋਇਆ। ਇਹ ਵੀ ਮਿਸਤਰੀਆਂ ਜਿਹੜੇ ਵੀਰਾਂ ਨੇ ਬਣਾਇਆ, ਬਹੁਤ ਸੋਹਣਾ ਕੰਮ ਕੀਤਾ, ਲੋਕਲ ਪਰਿਵਾਰ ਨੇ ਇੱਥੋਂ ਹੀ ਕੰਮ ਕਰਵਾਇਆ।
ਤੇ ਹਾਂਜੀ ਬਾਈ, ਇਸ ਤੋਂ ਅੱਗੇ ਚੱਲੀਏ। ਇੱਧਰ ਬਾਈ ਛੋਟੀ ਐਂਟਰੀ ਦਿੱਤੀ ਹੈ, ਛੋਟਾ ਗੇਟ ਦਿੱਤਾ ਹੋਇਆ।
ਛੋਟੀ, ਹਾਂਜੀ, ਛੋਟਾ ਬਾਰ ਆ ਜੀ ਇੱਧਰ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਦੇਖੋ ਤੁਸੀਂ ਕਿੰਨਾ ਘੈਂਟ ਕੰਮ ਕੀਤਾ ਹੋਇਆ ਹੈਗਾ। ਤੇ ਬਾਈ ਉਧਰ ਹੀ ਚੱਲਦੇ ਮੇਨ ਐਂਟਰੀ ਹਨਾ, ਕਿਰਾ ਇਧਰੋਂ ਬੈਕ ਸਾਈਡ ਤੋਂ ਵੀ ਦਿਖਾਵਾਂਗੇ।
ਆ ਜਾਓ ਜੀ।
ਹਾਂਜੀ ਬਾਈ ਲਖਵਿੰਦਰ, ਬਾਹਰੋਂ ਜਿਵੇਂ ਪਿੱਤਲ ਲੱਗੀ ਹੈ ਨਾ, ਪੂਰਾ ਮੜਿਆ ਪਿਆ ਦਰਵਾਜ਼ਾ। ਤੇ ਆਜੋ ਅੰਦਰ ਚੱਲਦੇ ਆ। ਅੰਦਰ ਬਾ ਕਮਾਲ ਕੰਮ ਕੀਤਾ ਹੋਇਆ। ਬਾਈ ਲਖਵਿੰਦਰ, ਇੱਥੇ ਕੀ ਕੀ ਵੱਖਰਾ ਕੀਤਾ ਸਾਰਾ ਦਰਸ਼ਕਾਂ ਨੂੰ ਦੱਸ ਦਿਓ, ਜਿਹੜੇ ਵੀ ਮਿੱਤਰ ਸੋਚਦੇ ਯਾਰ ਵੀ ਇਹ ਚੀਜ਼ ਬਣਾਉਣੀ ਆ।
ਆ ਜੀ ਇੱਕ ਤਾਂ ਫਰਸ਼ ਆਪਾਂ ਬਹੁਤ ਵਧੀਆ ਲਾਈ ਆ ਜੀ। ਇਹ ਬਾਰਾਂ ਛੇ ਦੀ ਟਾਇਲ ਆਪਾਂ ਆਪ ਭੱਠੇ ਤੋਂ ਕਹਿ ਕੇ ਬਣਵਾਈ ਆ ਜੀ।
ਜੀ ਬਾਈ।
ਤੇ ਪਹਿਲਾਂ ਟਾਇਲ ਹੁੰਦੀ ਸੀ, ਹੁਣ ਤਾਂ ਆਮ ਮਿਲਦੀ ਨਹੀਂ ਜੀ।
ਠੀਕ ਆ ਬਾਈ ਜੀ। ਜੀ।
ਹਾਂਜੀ, ਇੱਕ ਆਹ ਬਣਾਇਆ ਜਿੱਥੇ ਇਹਨਾਂ ਦੇ ਬਜ਼ੁਰਗਾਂ ਦੀ ਇੱਟਾਂ ਦੇ ਵਿੱਚ ਹੀ ਘੜ ਕੇ ਫੋਟੋ ਰੱਖਣੀ ਹੈ ਜੀ ਇਹਦੇ ਵਿੱਚ ਆਪਾਂ ਉੱਪਰ ਦੇ ਉੱਪਰ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਇੱਟਾਂ ਦੇ ਵਿੱਚ ਇਹਨਾਂ ਦੇ ਬਜ਼ੁਰਗਾਂ ਦੀ ਮਾਤਾ ਪਿਤਾ ਦੀ ਫੋਟੋ ਬਣਾ ਦੇਣੀ ਆ ਜੀ।
ਕੀ ਬਾਤ ਹੈ ਜੀ।
ਹਾਂਜੀ, ਉੱਪਰ ਰੱਖਣੀ ਆ।
ਇਹਦੇ ਉੱਪਰ ਹੈ ਬਾਈ।
ਹਾਂਜੀ
ਤੇ ਆਹ ਸਾਰਾ ਜਿਵੇਂ ਆਹ ਸੱਪ ਬਣਾਏ ਨੇ ਬਾਈ, ਇਹ ਹੱਥੀਂ ਇੱਟਾਂ ਤੋਂ ਹੀ ਬਣਾਏ ਹੋਏ ਨੇ।
ਹਾਂਜੀ, ਆਹ ਦੇਖੋ ਇੱਟਾਂ ਦੀ ਬਣਾਏ ਆ ਜੀ, ਸਾਰੇ ਘੜ ਘੜ ਕੇ ਇੱਟਾਂ ਦੇ ਬਣਾਏ ਹੋਏ ਆ ਜੀ ਇਹ।
ਕੀ ਬਾਤ ਆ ਬਈ ਯਾਰ, ਕਮਾਲ ਦੀ ਕਲਾ ਬਾਈ।
ਹਾਂਜੀ, ਤਾਂ ਤਿੰਨ ਦਿਨ ਲੱਗ ਗਏ ਜੀ ਇੰਨਾ ਕਰਦੇ ਨੇ ਕੰਮ ਜੀ।
ਤੇ ਉੱਪਰ ਜਿਵੇਂ ਖੇਤੀਬਾੜੀ ਵਾਲੇ ਪੁਰਾਣੇ ਸੰਦ ਰੱਖੇ, ਪਰਿਵਾਰ ਦਾ ਪਤਾ ਲੱਗਦਾ ਵੀ ਕਿੰਨਾ ਆਪਣੇ ਸੱਭਿਆਚਾਰ ਕਲਚਰ ਨਾਲ ਜੁੜੇ ਹੋਏ ਨੇ।
ਇਹਦਾ ਇਹ ਪਰਿਵਾਰ ਨੂੰ ਸ਼ੌਂਕ ਆ ਜੀ, ਸਾਰੇ ਕੁੰਡੇ ਲਾਏ ਆ ਗਏ ਅਸੀਂ। ਇਹ ਤੇ ਵਾਹਵਾ ਸਮਾਨ ਟੰਗਣਾ ਜੀ ਹਜੇ। ਉਹ ਅੰਕਲ ਜੀ ਹੈ ਨਹੀਂ ਗੇ ਘਰ, ਉਹ ਗਏ ਵੀ ਆਗੇ ਬਾਹਰ, ਉਹਨਾਂ ਨੂੰ ਜ਼ਿਆਦਾ ਸ਼ੌਂਕ ਆ ਜੀ।
ਠੀਕ ਠੀਕ ਹੈ ਜੀ। ਕੀ ਬਾਤ ਹੈ ਜੀ। ਤੇ ਲਓ ਵੀ ਦੋਸਤੋ ਤੁਸੀਂ,
ਆਹ ਵੀ ਰੱਖ ਤੇ ਇੱਧਰ ਬਣਾਇਆ ਜੀ ਸੀਮੈਂਟ ਦੇ ਨਾਲ ਆਪਾਂ।
ਠੀਕ ਹੈ ਜੀ।
ਹਾਂਜੀ, ਤੇ ਇਹਦੇ ਵਿੱਚ ਇਹਦੇ ਉੱਤੇ ਵੀ ਗਮਲੇ ਗਮਲੇ ਛੋਟੇ ਰੱਖੇ ਜਾ ਸਕਦੇ ਫੁੱਲ ਜੀ।
ਇਹ ਬਾਈ ਠੀਕ ਹੈ ਜੀ।
ਹਾਂਜੀ
ਲਖਵਿੰਦਰ ਜੀ, ਜਿਵੇਂ ਆਪਾਂ ਦੇਖੀਏ ਇੱਕ ਤਾਂ ਹੱਥੀ ਚੀਜ਼ ਬਣੀ ਹੋਈ ਆ, ਇੱਕ ਸਮਿੰਟਡ ਬਣੀ ਆ, ਇਹਨਾਂ 'ਚ ਕੀ ਫਰਕ ਆ?
ਹਾਂਜੀ ਹਾਂਜੀ, ਇਹਨਾਂ ਦਾ ਬਹੁਤ ਫਰਕ ਆ ਜੀ। ਵੈਸੇ ਅਸੀਂ ਬਣਾ ਤਾਂ ਲਏ, ਅਸੀਂ ਇੱਟਾਂ 'ਚ ਬਣਾਉਣੇ ਸੀਗੇ ਇਹ, ਸਾਡੇ ਬਾਅਦ 'ਚ ਆਈਡੀਆ ਆਇਆ, ਜਿਹੜਾ ਵੀ ਬੰਦਾ ਸੀਮੈਂਟ ਦਾ ਕੰਮ ਕਰਵਾਉਂਦਾ ਜੀ ਗੇਟ ਦੇ ਉੱਪਰ, ਉਹ ਸਮਾਂ ਪਏ ਤੋਂ ਖਰਾਬ ਹੋ ਹੀ ਜਾਣਾ ਜੀ।
ਠੀਕ ਹੈ। ਹਾਂਜੀ।
ਆਹ ਵੀ ਸਮਾਂ ਪਏ ਤੋਂ ਖਰਾਬ ਹੋ ਜਾਣੇ ਆਗੇ, ਪਰ ਜਿਹੜੀ ਉਹ ਚੀਜ਼ ਬਣਾਈ ਆ ਜੀ ਉਹ ਕਦੀ ਨਹੀਂ ਖਰਾਬ ਹੋਣੀ, ਉਹ ਸੌ ਸਾਲ ਤੱਕ, ਦੋ ਸੌ ਸਾਲ ਤੱਕ ਚੱਲੂਗੀ ਜੀ।
ਠੀਕ ਹੈ। ਮੰਨ ਲਓ ਸਦਾਬਹਾਰ ਜਿਵੇਂ ਪੁਰਾਣੇ ਆਪਣੇ ਇੱਟਾਂ ਦਾ ਕੰਮ ਹੋਇਆ, ਉਸ ਤਰੀਕੇ ਨਾਲ ਇਹਨੇ ਕਿਤੇ ਨਹੀਂ ਜਾਣਾ ਹੈਗਾ।
ਹਾਂਜੀ ਹਾਂਜੀ ਹਾਂਜੀ, ਇਹਨੇ ਨਹੀਂ ਜਾਣਾ ਜੀ। ਜਿਹੜੀ ਸੀਮੈਂਟ ਦੇ ਉੱਤੇ ਆਪਾਂ ਲਿਪਾ ਪੋਚੀ ਕਰਦੇ ਨੇ ਗੇਟ ਦੇ ਉੱਪਰ, ਉਹ ਸਾਰਾ ਗਲਤ ਆ ਜੀ, ਨਹੀਂ ਕਰਨੀ ਨਹੀਂ ਚਾਹੀਦੀ ਗੀ।
ਮੰਨ ਲਓ ਇੱਟਾਂ ਦੀ ਕਰੋ, ਆਪਦਾ ਇੱਟਾਂ ਦੀ ਡਿਜ਼ਾਈਨ ਬਣਾਓ।
ਇੱਟਾਂ ਦੇ ਵਿੱਚ ਕਰੋ। ਹਾਂਜੀ ਹਾਂਜੀ
ਠੀਕ ਆ ਬਾਈ ਜੀ। ਬਾਈ ਆਪਣੇ ਫਰਸ਼ ਦੀ ਗੱਲ ਹੋ ਗਈ, ਇੱਕ ਚੀਜ਼ ਨਾ ਬਾਈ ਇਧਰੋਂ ਦਿਖਾ ਦੀ ਨਾਲ ਨਾਲ, ਇਧਰ ਅੰਗੀਠੀ ਲਾਈ ਹੈ ਜੀ।
ਹਾਂਜੀ, ਇਹ ਗੀਠੀ ਬਣਾਈ ਆ ਜੀ, ਇਹ ਅੰਕਲ ਜੀ ਵੈਦ ਆ ਗਏ, ਵੈਦ ਕਮਲਜੀਤ ਸਿੰਘ ਭਿੰਡਰ ਕਲਾਂ ਜੀ। ਇਹਦੇ ਵਿੱਚ ਭਾਸ਼ਮਾ ਦਵਾਂਗਾ ਭਸਮ ਕਰਨ ਦੀ ਖਾਤਰ ਹੀ ਚੱਲਦੀ ਹੈ ਜੀ, ਧੂੰਆਂ ਨਿਕਲਦਾ ਜੀ ਉੱਪਰ ਇਹਦਾ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਨਾਲੇ ਠੰਡਾ ਤੇ ਗਰਮੀ ਦਾ ਕੰਮ ਕਰੂਗੀ, ਨਾਲੇ ਇੱਥੇ ਆਪਾਂ ਜਿਵੇਂ ਭਾਸ਼ਾ ਵਗੈਰਾ ਉਹਦੇ ਵਾਸਤੇ ਇੱਕ ਸਪੇਸ ਦੇਤੀ ਬਾਈ।
ਹਾਂਜੀ ਹਾਂਜੀ ਹਾਂਜੀ
ਇੱਕ ਬਾਈ ਨਾ ਇੱਥੇ ਮੈਨੂੰ ਜਿਹੜੀ ਚੀਜ਼ ਸਭ ਤੋਂ ਸੋਹਣੀ ਲੱਗੀ ਬਾਈ ਨਾ, ਨਾਲ ਨਾਲ ਦਿਖਾ ਦੀ ਤੁਸੀਂ। ਇੱਧਰ ਆ ਜਿਹੜਾ ਪਿੱਲਰ ਬਣਾਇਆ ਨਾ ਇੱਟਾਂ ਦਾ, ਇਹਦੇ ਵਿੱਚ ਰੰਗ ਭਰਿਆ ਤੇ ਉੱਪਰ ਜਾ ਕੇ ਉਹ ਫੁੱਲਾਂ ਨਾਲ ਜੁੜ ਜਾਣਾ।
ਹਾਂਜੀ ਹਾਂਜੀ ਹਾਂਜੀ
ਇਹ ਵੀ ਮਤਲਬ ਬਹੁਤ ਯੂਨੀਕ, ਨਾਲੇ ਤਾਂ ਧੂਏ ਵਾਸਤੇ ਰੱਖਦੀ ਸਪੇਸ, ਨਾਲੇ ਉੱਪਰ ਆਪਣੇ ਬਾਈ ਬਹੁਤ ਸੋਹਣੀ ਲੁੱਕ ਬਣੀ ਆ।
ਜੀ ਹਾਂਜੀ ਜੀ ਜੀ ਜੀ
ਤੇ ਬਾਈ ਜੇ ਗੱਲ ਕਰੀਏ ਨਾ, ਜਿਵੇਂ ਮੈਨੂੰ ਲੱਗਦਾ ਵੀ ਉੱਪਰ ਡਿਜ਼ਾਈਨ ਸੋਹਣਾ ਨਹੀਂ ਹੋਣਾ ਚਾਹੀਦਾ, ਇੰਨਾ ਇੰਨਾ ਸੋਹਣਾ ਪੈਣਾ ਨਹੀਂ, ਕਿਉਂਕਿ ਤਾਹਾਂ ਪਾਉਣਾ ਆਹ ਤਾਂ ਕੋਲੇ ਖੜ ਕੇ, ਇਹਦੇ ਨਾਲ ਸੋਹਣਾ ਉਹ ਕਿਵੇਂ ਜ਼ਿਆਦਾ ਲੱਗੀ ਜਾਂਦਾ।
ਹਾਂਜੀ ਹਾਂਜੀ ਹਾਂਜੀ, ਉਹ ਉੱਪਰ ਆ ਜੀ, ਹੱਥ ਨਾਲ ਮੈਲਾ ਵੀ ਹੋ ਜਾਂਦਾ ਜੀ।
ਠੀਕ ਹੈ।
ਠੀਕ, ਹਾਂਜੀ, ਉਹਦੇ ਨਾਲ ਮਿੱਟੀ ਘੱਟਣੀ ਜਾਂਦੇ ਉੱਤੇ, ਗੱਡੀਆਂ ਗੁੱਡੀਆਂ ਲੰਘਦਿਆਂ ਕਰਕੇ ਪੈਰ ਲਿਬੜੇ ਕਰਕੇ ਤੇ ਮੈਲਾ ਹੋਣੇ, ਉਹ ਐਂ ਹੀ ਰਹਿਣਾ ਜੀ।
ਕਿਆ ਬਾਤ ਹੈ।
ਹਾਂਜੀ,
ਤੇ ਬਾਈ ਇੱਟ ਸਾਰੀ ਮੈਂ ਦੇਖ ਰਿਹਾ, ਟਾਇਲ ਸਾਰੀ ਆਪਣੀ ਇਹ ਪੁਰਾਣੀ ਆਪਣੀ ਭੱਠੇ ਦੀ ਇੱਟ ਹੈਗੀ।
ਇਹ ਸੈਂਪਲ ਭੱਠੀ ਦੀ ਆਟਾ ਜੀ, ਭਦੌੜੋਂ ਲਿਆਂਦੀ ਹੈ ਜੀ।
ਠੀਕ ਹੈ ਜੀ। ਬਾਈ ਆਹ ਮੋਰਨੀਆਂ ਦਿਖਾ ਦੇ, ਦੇਖੀ ਪਿੱਤਲ ਵਾਲੀਆਂ, ਤੇ
ਹਾਂਜੀ, ਇਹ ਜੈਪੁਰ ਤੋਂ ਲਿਆਂਦ ਕੇ ਲਿਆਂਗਾ ਜੀ।
ਠੀਕ ਹੈ ਜੀ।
ਹਾਂਜੀ
ਇੱਕ ਚੀਜ਼ ਆਪਾਂ ਪਹਿਲਾਂ ਚਲੋ ਅੰਦਰ ਰੂਮ ਦਿਖਾ ਦਈਏ। ਲਓ ਜੀ, ਦੋ ਹਜ਼ਾਰ ਤੇਈ ਦੇ ਵਿੱਚ ਬਣਿਆ welcome ਵੀ, ਇਕੱਲਾ ਇਹ ਨਹੀਂਗਾ ਵੀ ਚੀਜ਼ ਪੁਰਾਣੇ ਤਰੀਕੇ ਦੀ ਬਣਾਈ ਆ, ਨਾਲ ਬਾਈ ਹੋਰਾਂ ਨੇ ਉਵੇਂ ਜਿਵੇਂ ਪਹਿਲਾਂ ਨਾ ਆਪਣੇ ਖੇਤ ਮੋਟਰ ਦਾ ਕੋਠਾ ਬਣਾਉਂਦੇ ਤੇ ਵੀ ਲਿਖ ਦਿੰਦੇ ਸੀ ਵੀ ਇੰਨੇ 'ਚ ਬਣਾ, ਉਹ ਵੀ ਇੱਕ ਹਾਂ ਬਹੁਤ ਸੋਹਣੇ ਤਰੀਕੇ ਨਾਲ ਉਹ ਕੀਤਾ ਹੈ।
ਹਾਂਜੀ ਹਾਂਜੀ ਹਾਂਜੀ।
ਇੱਥੇ ਬਾਈ ਕੀ ਕੀ ਕੀਤਾ, ਰੂਮ ਆ ਗਿਆ ਨਾਲ ਹਨਾ,
ਇਹਦਾ ਅੱਡੋ ਅੱਡ ਦੇ ਡਿਜ਼ਾਈਨ ਬਣਾਤੇ ਜੀ। ਆਹ ਫੁੱਲ ਕਾਫੀ ਮਿਹਨਤ ਆਈ ਹੈ ਜੀ ਆਹ ਫੁੱਲ ਬਣਾਉਣ ਦੀ ਖਾਤਰ ਜੀ ਆਪਾਂ ਹੱਥ ਨਾਲ।
ਆਹ ਸਾਰਾ ਹਨਾ ਵੀ ਹੱਥ ਨਾਲ ਕਟਰ ਨਾਲ ਉਹ ਕੀਤਾ।
ਹਾਂਜੀ ਹਾਂਜੀ, ਕਾਫੀ ਮਿਹਨਤ ਆਈ ਇਹਦੇ ਤੇ ਜੀ।
ਕਿਆ ਬਾਤ ਹੈ। ਇੱਟ ਦਾ ਦੇਖੋ ਦੋਸਤੋ ਵੀ ਪੂਰਾ ਸੋਹਣੇ ਫੁੱਲ ਬਣਾਤਾ ਬਾਈ ਨੇ।
ਹਾਂਜੀ ਹਾਂਜੀ ਜੀ।
ਤੇ ਇੱਥੇ ਜੇ ਬੈਠਣਾ ਕਿਸੇ ਨੇ, ਸਿੱਧੀ ਹਵਾ ਆਉਂਦੀ ਹੈ ਪੱਕੀ।
ਇਹ ਤਾਂ ਜੀ ਪੁਰਾਣੇ ਮੰਜੇ ਲਾ ਦੇਣੇ ਆਂਗੇ, ਪਹਿਲਾਂ ਸੀਗੇ ਵੀ, ਇਹ ਹੁਣ ਚੱਕ ਕੇ ਅੰਦਰ ਕਰਤੇ ਵੀ ਅੰਕਲ ਜੀ ਹੈ ਨਹੀਂ ਕਰਕੇ। ਪੁਰਾਣੇ ਮੰਜੇ ਜਿਹੜੇ ਤੇ ਵੱਡੇ ਪਾਵੇ ਹੁੰਦੇ ਸੀਗੇ ਜੀ।
ਠੀਕ ਹੈ ਜੀ,
ਇਹ ਦੋ ਮੰਜੇ ਡਹਿ ਜਾਣੇ, ਇੱਕ ਇੱਧਰ ਡਹਿ ਜਾਣਾ, ਇੱਕ ਉੱਧਰ ਡਹਿ ਜਾਣਾ ਜੀ।
ਠੀਕ ਹੈ ਜੀ,
ਵਿਚਾਲ ਦੀ ਰਸਤਾ ਰਹਿ ਜਾਣਾ ਤੇ ਫੁੱਲ ਦੀਂਦਾ ਰਹਿ ਜਾਣਾ ਜੀ।
ਠੀਕ ਹੈ, ਕਿਆ ਬਾਤ ਹੈ ਜੀ।
ਹਾਂਜੀ।
ਤੇ ਲਓ ਵੀ ਪੰਜਾਬੀ ਨਾਲ ਪਿਆਰ।
ਆਹ ਟਾਈਮ ਪੀਸ ਵੀ ਪੁਰਾਣਾ ਸਮੇਂ ਦਾ ਬਣਾ ਦੇ, ਸਾਰਾ ਕੁਛ ਆਉਂਦਾ ਜੀ। ਦੇਸੀ ਮਹੀਨੇ ਵੀ ਆ ਗਏ ਇਹਦੇ ਵਿੱਚ, ਅੰਗਰੇਜ਼ੀ ਮਹੀਨੇ ਵੀ ਆ ਗਏ ਜੀ, ਤੇ ਆਪਣਾ ਨਕਸ਼ਾ ਵੀ ਪੰਜਾਬ ਦਾ ਆ ਗਿਆ ਜੀ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ। ਇਹ ਤਾਂ ਮੈਨੂੰ ਐ ਲੱਗਦਾ ਵੀ ਆਪਣੇ ਵਾਲੇ ਹਨਾ ਬੱਚੀ ਨੇ ਬਣਾਇਆ ਉਹਨੇ, ਭਾਈ ਕਾ ਵੁੱਡ ਵਰਕਸ ਵਾਲੇ।
ਹਾਂਜੀ
ਇਹਦੀ ਮੈਂ ਵੀਡੀਓ ਵੀ ਕਰਕੇ ਆਈ ਮੁੰਡੇ ਦੀ, ਬਹੁਤ ਸੋਹਣਾ ਕੰਮ ਆ ਇਹ ਵੀ।
ਹਾਂਜੀ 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 ਹਾਂਜੀ।
ਬਾਈ ਦੋਸਤੋ, ਬਾਈ ਦਾ ਨੰਬਰ ਨੋਟ ਕਰ ਲਿਓ, ਭਾਈ ਕਾ ਵੁੱਡ ਵਰਕ ਸਰਚ ਕਰ ਲਿਓ ਇੰਸਟਾ ਤੇ, ਬਹੁਤ ਸੋਹਣਾ ਕੰਮ ਕਰਦਾ ਜਿਹੋ ਜਿਹਾ ਮਰਜ਼ੀ।
ਆਹ ਫੱਟੀ ਹੈ ਜੀ, ਇਹ ਪੁਰਾਣੀ ਫੱਟੀ ਹੈ ਜੀ ਆਪਣੀ।
ਆਹ ਦੇਖੋ ਜੀ, ਪੈਂਤੀ ਆ ਗਈ ਆਪਣੀ, ਊੜਾ ਆੜਾ ਜੇ ਕਿਤੇ ਬੱਚੇ ਨੂੰ ਨਹੀਂ ਆਉਂਦਾ ਇੱਥੋਂ ਪੜ੍ਹਾ ਦਿਓ।
ਹਾਂਜੀ ਹਾਂਜੀ
ਤੇ ਬਾਈ ਇੱਕ ਨਾ ਪਿੱਤਲ ਦੀ ਗੱਲ ਕਰੀਏ ਬਾਈ, ਪਿੱਤਲ ਬਹੁਤ ਸੋਹਣਾ ਲਾਇਆ ਆਪਾਂ।
ਹਾਂਜੀ। ਇਹ ਪਿੱਤਲ ਕੁਛ ਤਾਂ ਜੀ ਅਸੀਂ ਬਣਵਾਇਆ ਸੀਗਾ ਮਲੇਰਕੋਟਲੇ ਤੋਂ, ਕੁਛ ਪਿੱਤਲ ਅਸੀਂ ਲੈ ਕੇ ਆਂਦਾ ਜੈਪੁਰ ਤੋਂ ਜੀ, ਆਪ ਜਾ ਕੇ ਲੈ ਕੇ ਆਂਦਾ ਜੀ।
ਠੀਕ ਹੈ, ਠੀਕ ਹੈ ਜੀ, ਕਿਆ ਬਾਤ ਹੈ।
ਹਾਂਜੀ। ਆਹ ਮਧਾਣੀ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਵੀ ਬਹੁਤ ਘੱਟ ਘਰਾਂ ਦੇ ਵਿੱਚ ਰਹਿ ਗਈ ਹੁਣ।
ਦੁੱਧ ਰੜਕਣ ਵਾਲੀ ਇਹ ਬਹੁਤ ਘੱਟ ਮਿਲੂਗੀ ਜੀ ਤੁਹਾਨੂੰ ਹਨਾ।
ਠੀਕ ਹੈ ਜੀ।
ਹਾਂਜੀ।
ਇੱਕ ਨਾ ਲਖਵਿੰਦਰ, ਮੈਂ ਦੇਖ ਰਿਹਾ ਕਿਤੇ ਵੀ ਸ਼ੋਰਾ ਸਲਾਹ ਬਹੁਤ ਘੱਟ ਨਜ਼ਰ ਆ ਰਿਹਾ।
ਸੋਰਾ ਸਲਾਬ ਇਹਦੇ ਵਿੱਚ ਨਹੀਂ ਜੀ ਆਉਣਾ, ਇਹਦੇ ਵਿੱਚ ਨਾ ਆਪਾਂ ਲੁੱਕ ਪੇਪਰ ਪਾਇਆ ਜੀ, ਉਹਦਾ ਸੌ ਪਰਸੈਂਟ ਰਿਜ਼ਲਟ ਹੈ ਜੀ।
ਠੀਕ ਹੈ ਜੀ,
ਸਲਾਬ ਉੱਪਰ ਜਾਂਦੀ ਨਹੀਂ ਜਾਂਦੀ ਨਹੀਂ। ਬੜੇ ਬੰਦਿਆਂ ਦੇ ਮਨ ਦੇ ਵਿੱਚ ਇਹ ਹੁੰਦਾ ਜੀ ਵੀ ਲੁੱਕ ਪੇਪਰ ਆਪਾਂ ਨਹੀਂ ਪਾਉਣਾ, ਕਨੈਕਸ਼ਨ ਟੁੱਟ ਜਾਂਦਾ।
ਹਾਂਜੀ,
ਇਹ ਬੇਵਕੂਫੀ ਆ ਜੀ।
ਵੀ ਲੁੱਕ ਪੇਪਰ ਪਾਓ ਜ਼ਰੂਰ।
ਕਨੈਕਸ਼ਨ ਲੁੱਕ ਪੇਪਰ ਜ਼ਰੂਰ ਪਾਉਣਾ ਚਾਹੀਦਾ, ਉੱਪਰ ਵਜਨ ਹੀ ਬਹੁਤ ਆ ਜਾਣਾ ਜੀ, ਮਕਾਨ ਨੇ ਕਿਸੇ ਪਾਸੇ ਨਹੀਂ ਜਾਣਾ ਜੀ।
ਠੀਕ ਹੈ ਜੀ। ਇੱਕ ਦੋਸਤੋ ਗੱਲ ਜਿਹੜੀ ਮੈਂ ਸ਼ੌਂਕ ਦੀ ਸ਼ੁਰੂ ਕਰੀ ਸੀ ਨਾ, ਬਹੁਤ ਸਾਰੇ ਮਿੱਤਰ ਮੈਨੂੰ ਇਹ ਕਮੈਂਟ ਕਰ ਦਿੰਦੇ ਬਾਈ ਸਾਨੂੰ ਬਜਟ ਨਹੀਂ ਦੱਸਿਆ। ਬਜਟ ਦੇ ਵਿੱਚ ਕਈ ਚੀਜ਼ਾਂ ਦੀ ਪ੍ਰਾਈਵੇਸੀ ਵੀ ਹੁੰਦੀ ਆ, ਕਈ ਚੀਜ਼ਾਂ ਦਾ ਮਿਸਤਰੀ ਦੇ ਹਿਸਾਬ 'ਚ ਵੀ ਨਹੀਂ ਆਉਂਦਾ। ਆਪਾਂ ਉਹਦੇ ਫੁੱਲ ਕੀ ਬਣਾਉਣਾ ਹੈ, ਆਪਾਂ ਬਾਹਰ ਡਿਜ਼ਾਈਨ ਕੀ ਬਣਾਉਣਾ, ਛੱਤ 'ਤੇ ਕੀ ਡਿਜ਼ਾਈਨ ਬਣਾਉਣਾ, ਆਪਾਂ ਕਿੰਨੇ ਦਾ ਦਰਵਾਜ਼ਾ ਬਣਾਉਣਾ, ਉਹ ਸਾਰੀਆਂ ਚੀਜ਼ਾਂ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ ਹੁੰਦੇ। ਪਰ ਇੱਕ ਛੋਟੀ ਜਿਹੀ ਗੱਲ ਦੱਸ ਦਿੰਦਾ ਵੀ ਜਿਹੜੀ ਆ ਅਰਲ ਲੱਗ ਰਹੀ ਆ ਪਿਓਰ ਪਿੱਤਲ ਦੀ ਆ, ਸੱਠ ਹਜ਼ਾਰ ਦੀ ਇਕੱਲੀ ਇਹ ਬਣੀ।
ਸੱਠ ਹਜ਼ਾਰ ਰੁਪਏ ਦੀ ਅਰਲ ਆ ਜੀ, ਕੱਲੀ ਸੱਠ ਹਜ਼ਾਰ ਰੁਪਏ ਦੀ।
ਤੁਸੀਂ ਹੁਣ ਇੱਕ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਕੁ ਦਾ ਟੋਟਲ ਬਜਟ ਹੋਣਾਗਾ, ਤੇ ਖਾਸਾ ਮੋਟਾ ਵਧੀਆ ਬਜਟ ਆ।
ਹਾਂਜੀ
ਇੱਕ ਲਖਵਿੰਦਰ ਬਾਈ, ਇਹ ਵੀ ਫਿਰ ਤੁਹਾਡੀ ਸੋਚ ਸੀ ਵੀ ਆਪਾਂ ਅੰਦਰਲੇ ਪਾਸੇ ਆਹ ਡੋਰ ਦੇਣਾਗਾ ਲੋਹੇ ਦੀ, ਆਪਾਂ ਆਹ ਲਾ ਕੇ ਦੇਣਾ, ਇਹ ਵੀ ਇੱਕ ਬਹੁਤ ਪਿਆਰਾ ਲੱਗਦਾ।
ਹਾਂਜੀ ਹਾਂਜੀ ਹਾਂਜੀ। ਇਹ ਵੀ ਬਹੁਤ ਸੋਹਣਾ ਲੱਗਦਾ ਜੀ।
ਹਾਂਜੀ ਬਾਈ, ਠੀਕ ਆ ਬਾਈ
ਹਾਂਜੀ, ਜਿਹੜੇ ਆਹ ਮੋਰ ਬਣਾਏ ਆ ਜੀ, ਇਹ ਵੀ ਇੱਟਾਂ 'ਚ ਘੜ ਕੇ ਬਣਾਏ ਆ ਜੀ।
ਜੀ। ਅੱਛਾ ਜੀ, ਮਤਲਬ ਕੋਈ ਫਰਮੇ ਵਾਲੀ ਚੀਜ਼ ਨਹੀਂ ਹੈਗੀ, ਸਾਰੀ ਹੱਥੀਂ ਕੰਮ।
ਹਾਂਜੀ, ਸਾਰੇ ਦੇਖੋ ਇੱਟਾਂ ਦੇ ਵਿੱਚ ਘੜੇ ਵੇ ਦੋਨੇ ਪਾਸੇ, ਕੋਈ ਫਾਰਮੀ ਨਾਲ ਚੀਜ਼ ਨਹੀਂ ਬਣਾਈ ਜੀ।
ਠੀਕ ਹੈ,
ਆਹ ਲਾਲ ਸਲੇਟ ਚੋਂ ਕੱਢ ਕੇ ਬਣਾਈਆਂ ਜੀ, ਤੇ ਬਾਕੀ ਸਾਰਾ ਇੱਟਾਂ ਨਾਲ ਹੱਥੀਂ ਘੜ ਕੇ ਬਣਾਇਆ।
ਕਿਆ ਬਾਤ ਹੈ ਜੀ।
ਉਹ ਵੀ ਅਸੀਂ ਪੱਥਰ ਆਪ ਲਿਆ ਕੇ ਜਾਲੀਆਂ ਬਣਾਈਆਂ ਜੀ।
ਬਾਈ ਦੂਰ ਹੋ ਕੇ ਦਿਖਾ ਦੇ ਥੋੜਾ ਜਿਹਾ। ਇੱਕ ਚੀਜ਼ ਇੱਥੇ ਦੋਸਤੋ ਖਾਸ ਹੋਰ ਦੱਸ ਦਈਏ, ਜਿਵੇਂ ਪੁਰਾਣੀ ਆਪਣੀ ਬੈਠਕ ਹੁੰਦੀ ਸੀ ਉਸ ਤਰੀਕੇ ਨਾਲ ਬਾਈ ਉਹਨਾਂ ਨੇ ਬੈਠਕ ਵੀ ਰੱਖੀ ਪਰਿਵਾਰ ਨੇ, ਮਤਲਬ ਪਰਿਵਾਰ ਦੀ ਜੋ ਰਿਕੁਆਇਰਮੈਂਟ ਸੀ ਉਹਦੇ ਹਿਸਾਬ ਨਾਲ ਬਣਾਇਆ। ਦੂਜਾ ਵਾਸ਼ਰੂਮ ਵੀ ਅਲੱਗ ਆ ਗਏ, ਇਧਰੋਂ ਪੌੜੀਆਂ ਦਿੱਤੀਆਂ
ਹਾਂਜੀ ਹਾਂਜੀ, ਇਹ ਪੌੜੀਆਂ ਦੇ ਦੀਆਂ ਉੱਪਰ ਜਾਣ ਨੂੰ, ਗਾਂਹ ਉੱਪਰ ਫੇਰ ਪੁਰਾਣੇ ਤਰੀਕੇ ਦੀਆਂ ਪੌੜੀਆਂ ਉੱਪਰ ਚੜ੍ਹਦੀਆਂ ਜੀ ਜਮਾਂ।
ਜੀ। ਤੇ ਬਾਈ ਜਿਹੜਾ ਮੈਂ ਉੱਪਰ ਨਾ ਸੈਕਿੰਡ ਤੇ ਦੇਖ ਰਿਹਾ ਹੈਗਾ ਪੋਰਸ਼ਨ, ਉਹਦੇ ਵਿੱਚ ਸ਼ੀਸ਼ਾ ਜਿਹਾ ਕੀ ਨਜ਼ਰ ਆ ਰਿਹਾ?
ਹਾਂਜੀ ਹਾਂਜੀ, ਉਹਦੇ ਵਿੱਚ ਨਾ ਜੀ ਚਿੱਟੀ ਫਾਈਬਰ ਲਾਈ ਵੀ ਆ, ਅੰਦਰ ਦੀ ਬਲਮ ਲੱਗਦਾ ਜੀ, ਚੱਲ ਚੱਲਦਾ ਰਾਤ ਨੂੰ ਬਹੁਤ ਸੋਹਣਾ ਲੱਗਦਾ ਜੀ।
ਠੀਕ ਹੈ ਜੀ,
ਉਹ ਬਲਮ ਤਾਂ ਲਾਇਆ ਵੀ ਮੁੜ ਕੇ ਇਹ 'ਚ ਵਿੱਚ ਜਾਨਵਰ ਆਲਣੇ ਪਾ ਲੈਣਗੇ ਜੀ। ਉਹ ਫਾਈਬਰ ਜਿਹੜੀ ਲਾਈ ਵੀ ਆ ਜੀ, ਵੀ ਹੁਣ ਜਾਨਵਰ ਵਿੱਚ ਆਲਣਾ ਨਹੀਂ ਪਾਉਂਦਾ ਜੀ।
ਠੀਕ ਹੈ ਜੀ।
ਹਾਂਜੀ,
ਹੁਣ ਕਈ ਦੋਸਤਾਂ ਨੇ ਐ ਕਹਿਣਾ ਵੀ ਜਾਨਵਰਾਂ ਦਾ ਵੀ ਘਰ ਹੁੰਦਾ, ਉਹਨਾਂ ਨੂੰ ਵੀ ਰੱਖਣਾ ਚਾਹੀਦਾ, ਪਰ ਜਾਨਵਰਾਂ ਲਈ ਵੀ ਘਰ ਬਣਾ ਕੇ ਦਿੱਤਾ ਬਾਈਆਂ ਨੇ। ਇਹ ਨਹੀਂ ਹੈਗਾ ਵੀ ਇੱਧਰੋਂ ਬੰਦ ਕਰਤਾ ਤਾਂ ਜਾਨਵਰ ਇੱਥੇ ਬੈਠ ਨਹੀਂ ਸਕਦਾ, ਪੰਛੀ ਬੈਠ ਨਹੀਂ ਸਕਦਾ। ਬਾਈ ਲਖਵਿੰਦਰ ਹੁਣ ਇੱਧਰ ਵੀ ਜਾਣਕਾਰੀ ਦੇ ਦੇ, ਕਿਉਂਕਿ ਇਹ ਵੀ ਪੁੰਨ ਵਾਲਾ ਕੰਮ ਆ, ਪਰਿਵਾਰ ਇਹ ਅੰਕਲ ਦੀ ਸੋਚ ਸੀਗੀ ਜੀ।
ਇਹ ਇਹ ਆਲਣੇ ਬਣਾਤੇ ਜੀ ਸਾਰੇ ਆਪਾਂ। ਇਹ ਆ ਸਾਡੇ ਅੰਕਲ ਦੀ ਸੋਚ ਸੀਗੀ ਜੀ। ਉਹ ਕਹਿੰਦਾ ਵੱਧ ਤੋਂ ਵੱਧ ਸੌ ਆਲਣਾ ਬਣਾਓ, ਜਿੰਨੇ ਬਣਦੇ ਆ ਉਨੇ ਆਲਣੇ ਬਣਾ ਦਿਓ ਜੀ। ਆਹ ਸਾਰੇ ਅਸੀਂ ਆਲਣੇ ਬਣਾ ਤੇ ਜੀ।
ਠੀਕ ਹੈ ਜੀ,
ਇੱਧਰ ਰਹਿੰਦੇ ਵੀ ਉੱਪਰ ਚਾਰ ਪੰਜ ਆਲਣਿਆਂ ਦੇ ਵਿੱਚ ਜਾਨਵਰ ਰਹਿਣ ਲੱਗ ਗਏ ਜੀ ਆ ਕੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਜਦੋਂ ਨਾ ਤੁਸੀਂ ਵੱਡਾ ਦਰਵਾਜ਼ਾ ਬਣਾਉਣੇ ਹੋ, ਨਾਲ ਜਿਹੜਾ ਪੁੰਨ ਕਰਨਾ ਪੰਛੀਆਂ ਲਈ, ਇਹ ਬਣਾ ਦਿਓ। ਤੇ ਥੋੜਾ ਜਿਹਾ ਇਹਦੀ ਕੋਈ ਸਿਸਟਮ ਐ ਵੀ ਰੱਖਿਆ ਸਫਾਈ ਵਾਸਤੇ, ਉੱਪਰੋਂ ਕੋਈ ਪਾਈਪ ਪੂਪ ਪਾਈ ਇਹਦੇ ਵਿੱਚ ਕੁਛ?
ਪਾਈਪ ਵਿੱਚ ਪਾਈ ਆ ਜੀ, ਸਫਾਈ ਨਹੀਂ ਹੋਣੀ ਬਈ, ਇਹਦੀ ਹਵਾ ਕ੍ਰਾਸ ਹੁੰਦੀ ਹੈ ਜੀ ਸਾਰਿਆਂ ਦੀ ਆਪਸ ਵਿੱਚ।
ਅੱਛਾ, ਹਵਾ ਕ੍ਰਾਸ ਹੁੰਦੀ।
ਹਾਂਜੀ, ਸਫਾਈ ਨੂੰ ਹੋ ਵੀ ਸਕਦੀ ਹੈ ਜੀ, ਹੱਥ ਇਹਦੇ ਵਿੱਚ ਵਧੀਆ ਪੈਂਦਾ, ਅੰਦਰੋਂ ਖੁੱਲੇ ਡੁੱਲੇ ਆ ਜੀ ਇਹ, ਆਪਦੇ ਪਰਿਵਾਰ ਸਮੇਤ ਵਧੀਆ ਰਹਿ ਸਕਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਇੱਕ ਲਖਵਿੰਦਰ ਗੱਲ ਕਰੀਏ, ਅੰਕਲ ਜੀ ਹੋਰਾਂ ਦਾ ਆਫਿਸ ਆ ਗਿਆ, ਇਹ ਵੀ ਸਾਰਾ ਆਪਾਂ ਉਵੇਂ ਹੀ ਰੱਖਿਆ ਪੁਰਾਤਨ।
ਹਾਂਜੀ ਇਹ ਹਾਂਜੀ ਹਾਂਜੀ ਹਾਂਜੀ, ਇਹ ਸਾਰਾ ਮਕਾਨ ਵੀ ਇਦਾਂ ਹੀ ਕਰ ਦੇਣਾ ਜੀ, ਸਾਰਾ ਹੀ ਕਰ ਦੇਣਾ ਜੀ।
ਠੀਕ ਹੈ। ਅੱਛਾ, ਇੱਧਰੋਂ ਵੀ ਸਾਰਾ ਮਾਡਲ ਨੂੰ ਵੀ। ਠੀਕ ਹੈ ਜੀ।
ਹਾਂਜੀ,
ਤੇ ਬਹੁਤ ਵਧੀਆ। ਲਓ ਵੀ ਦੋਸਤੋ, ਦੱਸਿਓ ਕਮੈਂਟ ਕਰਕੇ। ਤੇ ਹੁਣ ਆਪਾਂ ਚੱਲਦੇ ਆ ਨਾ ਉੱਪਰ ਛੱਤ ਤੇ ਵੀ ਤੁਹਾਨੂੰ ਦਿਖਾਵਾਂਗੇ ਕੀ ਹੋਰ ਬਾਈ ਹੋਰਾਂ ਨੇ ਜਿਹੜਾ ਕੰਮ ਕੀਤਾ। ਕਈ ਚੀਜ਼ਾਂ ਨੇੜਿਓਂ ਦਿੰਦੀਆਂ ਨੇ, ਡਰੋਨ ਦੇ ਸ਼ਾਟ ਵੀ ਲਾਏ ਆ। ਇੱਕ ਬੈਕ ਸਾਈਡ ਬਈ ਨਿਗਾਹ ਮਰਵਾ ਦੀ ਜਾਂ ਉਹਦੇ ਸ਼ਾਟ ਲੈ ਲਈ। ਉਧਰ ਲਖਵਿੰਦਰ ਇਹ ਵੀ ਨਾਲ ਹੀ ਕੀਤਾ ਕੰਮ ਬਈ ਆਪਾਂ,
ਹਾਂ, ਇਹ ਪਹਿਲਾਂ ਤਾਂ ਕਿਤੇ ਅਠਾਰਾਂ ਚ ਕੀਤਾ ਸੀਗਾ ਜੀ।
ਇਹ ਦੋ ਹਜ਼ਾਰ ਅਠਾਰਾਂ 'ਚ ਕੀਤਾ ਸੀ।
ਹਾਂਜੀ ਹਾਂਜੀ, ਇਹਦੇ ਵਿੱਚ ਸ਼ੂਟਿੰਗ ਵੀ ਹੋਈ ਆ ਗੁਰਲਾਲ ਬਰਾੜ ਦੇ ਗੀਤ ਦੀ ਜੀ,
ਠੀਕ ਹੈ ਜੀ। ਅੱਛਾ, ਮੇਰੇ ਪਿੰਡ ਦੇ ਮੁੰਡੇ ਦਾ ਗਾਣਾ ਵੀ ਇੱਥੇ ਸ਼ੂਟ ਹੋਇਆ ਹਨਾ,
ਇੱਥੇ ਸ਼ੂਟ ਹੋਇਆ ਜੀ। ਹਾਂਜੀ,
ਕਿਆ ਬਾਤ ਹੈ ਜੀ, ਬਹੁਤ ਫੇਮਸ ਗਾਣਾ ਹੋਇਆ। ਕਿਹੜਾ ਗਾਣਾ ਸੀਗਾ ਉਹ?
ਪੰਜ ਚਾਰ ਚੌਲਾਂ ਨੂੰ ਛੱਡ ਕੇ ਸਾਰਾ ਪਿੰਡ ਆਪਣਾ ਹੀ ਆ ਜੀ।
ਠੀਕ ਹੈ ਜੀ।
ਹਾਂਜੀ, ਉਹ ਗੀਤ ਦੀ ਸ਼ੂਟਿੰਗ ਹੋਈ ਆ ਜੀ ਇੱਥੇ।
ਲਓ ਜੀ, ਤੋਤੇ ਵੀ ਉਵੇਂ ਬੋਲਦੇ ਨੇ, ਕਹਿੰਦੇ ਵੀ ਭਾਈ ਬਾਕੀ ਗਾਣਾ ਚੀਜ਼ਾਂ ਵੀ ਇਹ ਹੈਗੀਆਂ ਨੇ। ਤੇ ਆ ਜਾਓ ਵੀ ਚੱਲਦੇ ਆ। ਬਾਈ ਲਖਵਿੰਦਰ, ਜਿਵੇਂ ਜਾਲੀ ਤਾਂ ਤੁਸੀਂ ਦੱਸਦੇ ਹੱਥੀਂ ਬਣਾਈ ਆ, ਉਹ ਤੁਹਾਡੇ ਦਾ ਨਾ ਯਕੀਨ ਨਹੀਂ ਆਉਂਦਾ, ਐ ਲੱਗਦਾ ਜਿਵੇਂ ਫਰਮੇ ਨਾਲ ਬਣੇ ਹੁੰਦੇ ਨੇ।
ਹਾਂਜੀ ਹਾਂਜੀ, ਨਹੀਂ ਜੀ, ਉਹ ਸਾਰੇ ਅਸੀਂ ਹੱਥੀਂ ਬਣਾਇਆ ਜੀ। ਅਸੀਂ ਨਿਹਾਲ ਸਿੰਘ ਤੋਂ ਲਾਲ ਸਲੇਟਾਂ ਲਿਆਂਦੀਆਂ ਜੀ ਦੋ ਵਾਰੀ।
ਠੀਕ ਹੈ,
ਹਾਂਜੀ, ਸਾਰੇ ਹੱਥੀਂ ਘ- ਘੜੇ, ਸਾਨੂੰ ਦੋ ਮਹੀਨੇ ਲੱਗ ਗਏ ਜੀ ਇਹਨਾਂ ਨੇ ਲੋਡ ਕਰ ਦੇਣ ਜੀ। ਉਹ ਇੱਕ ਟੁੱਟ ਵੀ ਗਿਆ ਜੀ, ਸਾਡੇ ਬੰਦੇ ਨੇ ਤੋੜਤਾ ਸੀਗਾ।
ਕਿਆ ਬਾਤ ਹੈ।
ਜਦੋਂ ਉੱਪਰ ਸਲੇਟ ਲੈ ਕੇ ਗਿਆ ਜੀ ਉੱਪਰ, ਉਹ ਤੋਂ ਵੱਜ ਗਿਆ, ਉਹ ਟੁੱਟ ਗਿਆ।
ਠੀਕ ਹੈ ਜੀ,
ਸਾਰੇ ਵਿੱਚੋਂ ਕੱ ਸਲੇਟ ਦੇ ਵਿੱਚੋਂ ਹੀ ਕੱਢ ਕੇ ਲਾਏ ਆ ਜੀ ਇਹ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਨੇੜਿਓਂ ਦਿਖਾਤਾ ਤੁਹਾਨੂੰ। ਇੱਕ ਬਈ ਪਹਿਲਾਂ ਆ ਜਾਂਦੀ ਛੱਤ, ਹੁਣ ਇਹ ਆਪਣੀ ਜਿਹੜੀ ਬੈਠਕ ਆ ਉਹਦੀ ਛੱਤ ਆ ਗਈ ਜੀ।
ਹਾਂਜੀ,
ਠੀਕ ਹੈ ਜੀ। ਆਹ ਜਿਹੜੀ ਚਿੱਟੀ ਜਾਲੀ ਆ ਬਈ, ਇਹ ਬਾਹਰੋਂ ਲੈਂਦੀ ਕਿਤੋਂ?
ਇਹ ਲਿਆਂਦੀ ਸੀਗੀ ਜੀ, ਅਸੀਂ ਬਣਵਾਈ ਸੀਗੀ ਇਹ। ਇਹ ਉਹਨਾਂ ਨੇ ਗਲਤ ਬਣਾਤੀ ਜੀ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜਾ ਅਸੀਂ ਉਹਨਾਂ ਨੂੰ ਸਾਈਜ਼ ਲਿਖ ਕੇ ਦਿੱਤਾ ਸੀਗਾ ਉਹ ਉਹਨਾਂ ਨੇ ਬਣਾ ਕੇ ਨਹੀਂ ਦਿੱਤਾ, ਇਹਨੇ ਆਪਦੀ ਮਰਜ਼ੀ ਨਾਲ ਬਣਾ ਤਾ, ਫਿਰ ਅਸੀਂ ਰਿਜੈਕਟ ਕਰਤੀ ਸੀ, ਇੱਥੇ ਹੀ ਪਈ ਹੈ ਜੀ ਬਸ।
ਠੀਕ ਹੈ ਜੀ। ਇੱਕ ਗੱਲ ਲਖਵਿੰਦਰ ਹੋਰ ਦੱਸ ਬਈ, ਇੱਧਰੋਂ ਸੜਕ ਤੋਂ ਲੋਕ ਜਿਵੇਂ ਆਉਂਦੇ ਹੋਣਗੇ, ਧੌਣ ਮੈਂ ਕਿਹਾ ਮੈਂ ਮੋੜ ਹੀ ਰੱਖਦਾ ਮੈਂ ਹਰੇਕ ਦੀ, ਇੰਨਾ ਸੋਹਣਾ ਕੰਮ ਕੀਤਾ,
ਹਾਂਜੀ ਹਾਂਜੀ, ਇਹ ਤੀਹ ਇਕੱਤੀ ਫੁੱਟ ਉੱਚਾ ਹੀ ਦੇਖਦਾ ਜੀ ਬੰਦਾ ਦੇਖ।
ਬਹੁਤ ਲੋਕ ਫੋਟੋਆਂ ਕਰਕੇ ਜਾਂਦੇ ਹੋਣਗੇ।
ਹਾਂਜੀ ਹਾਂਜੀ, ਜਾਂਦੇ ਸਪੈਸ਼ਲ ਆਉਂਦੇ ਆ ਜੀ, ਤੁਹਾਨੂੰ ਦੱਸਦਾ ਸ਼ੂਟਿੰਗ ਵਾਲੇ ਵੀ ਇੱਥੇ ਆਉਂਦੇ ਆ ਜੀ।
ਠੀਕ ਹੈ ਜੀ।
ਹਾਂਜੀ, ਜਿਹੜੀ ਉਹ ਜਾਲੀ ਬਣਾਈ ਹੈ ਜੀ, ਉਹ ਵੀ ਆਪਾਂ ਹੱਥੀਂ ਘੜ ਕੇ ਬਣਾਈ ਆ।
ਲੈ ਵੀ ਫਿਰ ਛੱਤ ਤੇ ਲੈ ਕੇ ਚੱਲੀਏ ਜੀ। ਆ ਜਾਓ ਵੀ ਫਿਰ ਦਿਖਾਈਏ ਉੱਪਰ ਚੱਲ ਕੇ। ਹੁਣ ਦੋਸਤ ਆਖਣੇ ਵੀ ਇੱਕੋ ਦਰਵਾਜ਼ੇ ਦੀਆਂ ਤਿੰਨ ਛੱਤਾਂ ਆ ਗਈਆਂ। ਬਾਈ ਲਖਵਿੰਦਰ ਬਿਲਕੁਲ ਉੱਪਰ ਆ ਗਏ।
ਹਾਂਜੀ
ਇਹ ਡਾਟ ਵੀ ਦਿਖਾ ਦਈਏ। ਇਹ ਡਾਟ ਬਾਈ ਫਿਰ ਐਂ ਗੋਲ ਰਹਿੰਦੀ ਉੱਪਰ।
ਹਾਂਜੀ, ਗੋਲ ਲੱਗੀ ਵੀ ਹੈ ਜੀ। ਹਾਂ, ਇਹਦੀ ਉਚਾਈ ਹੈਗੀ ਹੈ ਜੀ ਬਾਬਾ ਦੋ ਫੁੱਟ ਉੱਚੀ ਹੈ ਥੱਲਿਓਂ।
ਠੀਕ ਹੈ।
ਹਾਂਜੀ, ਪਰ ਪੱਧਰ ਤੇ ਹੋਣੀ ਨਹੀਂ ਸੀ, ਤੇ ਮਾਲ ਬਹੁਤ ਪੈਣਾ ਸੀਗਾ ਜੀ, ਵਜਨ ਬਹੁਤ ਬਣ ਜਾਣਾ ਸੀ।
ਲਖਵਿੰਦਰ, ਇਹਦੀ ਤਾਂ ਉਮਰ ਬਾਹਲੀ ਲੰਮੀ ਹੁੰਦੀ ਹੈ ਕਹਿੰਦੇ ਹਨਾ ਡਾਟ, ਇਹਨੂੰ ਕੁਛ ਨਹੀਂ, ਇਹ ਵੀ ਸਾਰਾ ਆਪ ਹੀ ਲਾਉਣਾ।
ਬਹੁਤ ਉਮਰ ਹੈ ਜੀ ਇਹਦੀ, ਇਹਨੂੰ ਕੁਛ ਨਹੀਂ ਹੋਣਾ ਜੀ।
ਠੀਕ ਹੈ ਜੀ,
ਇਹ ਦੋ ਸੌ ਸਾਲ ਤੱਕ, ਚਾਰ ਸੌ ਸਾਲ ਤੱਕ ਵੀ ਨਾ, ਇਹਨੂੰ ਕੁਛ ਵੀ ਨਹੀਂ ਹੋਣਾ ਜੀ, ਕਿਉਂਕਿ ਇੱਟ ਨੇ ਖਰਾਬ ਹੀ ਨਹੀਂ ਹੋਣਾ ਜੀ।
ਕਿਆ ਬਾਤ ਹੈ ਜੀ। ਤੇ ਲਾਈਟਾਂ ਅਸੀਂ ਤਾਂ ਚਲਾਈਆਂ ਦੋਸਤੋ ਕਿਉਂਕਿ ਰਾਤ ਨੂੰ ਨਾ ਜੋ ਹਨੇਰਾ ਹੋ ਜਾਂਦਾ, ਜਿਹੜੀਆਂ ਆਲੇ ਦੁਆਲੇ ਬਾਈ ਨੇ ਜਾਲੀਆਂ ਰੱਖੀਆਂ ਨੇ, ਇੱਟਾਂ ਦੀ ਬਣਾਈਆਂ ਨੇ, ਮਤਲਬ ਇਹਨੂੰ ਜਾਲੀਆਂ ਨਹੀਂ ਕਹਿ ਸਕਦੇ।
ਹਾਂਜੀ,
ਤੇ ਇਹਦੇ ਵਿੱਚ ਦੀ ਜਿਹੜੀ ਲੁੱਕ ਆਉਣੀ ਆ ਵੱਖਰੀ ਆ, ਦੂਰੋਂ ਚਮਕਦਾ ਹੁੰਦਾ।
ਬਹੁਤ ਸੋਹਣੇ ਲੱਗਦੇ ਆ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਬਾਈ ਬਾਜਾਂ ਵਾਲੇ ਦਾ ਬਾਜ, ਤੇ ਇਹ ਬਾਜ ਬਾਈ ਕਿੱਥੋਂ ਬਣਵਾਇਆ ਜੀ?
ਇਹ ਜਗਰਾਉਂ ਤੋਂ ਲਿਆਂਦਾ ਸੀ ਜੀ, ਬਣਿਆ ਬਣਾਇਆ ਸੀ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ,
ਇਹ ਬਾਈ ਫਿਰ ਤੁਹਾਡੀ ਸੋਚ ਸੀ ਵੀ ਆਪਾਂ ਲਾਵਾਂਗੇ ਕਿ ਬਾਈ ਨੇ, ਅੰਕਲ ਨੇ ਕਿਹਾ?
ਨਹੀਂ ਅੰਕਲ ਜੀ ਦੀ ਸੋਚ ਸੀਗੀ, ਉਹ ਗੁਰਸਿੱਖ ਹੈ ਜੀ, ਉਹਨਾਂ ਨੂੰ ਬਹੁਤ, ਉਹ ਕਹਿੰਦੇ ਵੀ ਆਪਾਂ ਬਾਜ ਤਾਂ ਲਾਉਣਾ ਹੀ ਲਾਉਣਾ, ਹਾਂ ਰੱਖਣੀ ਰੱਖਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਵੀ ਉੱਪਰ ਨਿਸ਼ਾਨੀ ਰੱਖਣੀ ਹੈਗੀ।
ਹਾਂਜੀ
ਠੀਕ ਹੈ ਜੀ, ਇਹ ਵੀ ਇੱਕ ਚੰਗੀ ਸੋਚ ਹੈ, ਪਤਾ ਲੱਗਦਾ ਪਰਿਵਾਰ ਦਾ ਵੀ ਕਿੰਨਾ ਉਹ ਕਲਚਰ ਨਾਲ, ਧਰਮ ਨਾਲ ਜੁੜੇ ਹੋਏ ਨੇ ਆਪਦੇ ਨਾਲ।
ਜੀ ਜੀ ਜੀ
ਤੇ ਬਈ ਥੋੜ੍ਹਾ ਜਿਹਾ ਇੱਕ ਟਾਈਮ ਦੱਸ ਦਈਏ ਆਪਾਂ, ਕਿੰਨਾ ਕੁ ਟਾਈਮ ਲੱਗਿਆ ਇਹਨੂੰ ਟੋਟਲ ਬਣਾਉਣ
ਹਾਂਜੀ, ਇਹਦੇ ਚੌਦਾਂ ਮਹੀਨੇ ਲੱਗ ਗਏ ਸੀ ਜੀ, ਜਿੰਨਾ ਆਪਾਂ ਕੰਮ ਵਿਖਾਤਾ ਸਾਰੇ ਤੇ ਜੀ ਸਾਨੂੰ ਦੋ ਮਿਸਤਰੀ ਲੱਗੇ ਵੀ ਸੀ।
ਸਾਰੇ ਦੇ ਚੌਦਾਂ ਮਹੀਨੇ?
ਹਾਂਜੀ ਹਾਂਜੀ, ਕੰਮ ਇਹਨਾਂ ਨੇ ਬਹੁਤ ਸ਼ੌਂਕ ਨਾਲ ਕਰਵਾਇਆ।
ਠੀਕ ਹੈ, ਠੀਕ ਹੈ ਜੀ। ਤੇ ਬਈ ਹੋਰ ਕੁਛ ਰਾਏ ਦੇਣਾ ਚਾਹੋ?
ਜੇ ਕਿਸੇ ਵੀ ਵੀਰ ਨੇ ਕੰਮ ਕਰਵਾਉਣਾ, ਉਹ ਦਖਲਅੰਦਾਜ਼ੀ ਨਾ ਦੇਵੇ ਕੰਮ ਦੇ ਵਿੱਚ। ਮਾਲਕ ਮਿਸਤਰੀ ਆਪਦੀ ਮਰਜ਼ੀ ਨਾਲ ਕੰਮ ਕਰੂ ਤਾਂ ਬਹੁਤ ਜ਼ਿਆਦਾ ਵਧੀਆ ਹੋਊਗਾ ਜੀ।
ਠੀਕ ਹੈ,
ਜਦੋਂ ਮਾਲਕ ਦਖਲਅੰਦਾਜ਼ੀ ਦੇਣ ਲੱਗ ਜਾਂਦੇ ਫਿਰ ਉਹਨਾਂ ਵਧੀਆ ਨਹੀਂ ਕੰਮ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਮਤਲਬ ਕੋਸ਼ਿਸ਼।
ਇਹ ਕੰਮ ਦੇ ਵਿੱਚ ਜੀ ਮਾਲਕਾਂ ਦਾ ਜਾਣੀ ਦੀ ਵੱਡਾ ਯੋਗਦਾਨ ਆ, ਉਹਨਾਂ ਨੇ ਕਦੇ ਦਖਲਅੰਦਾਜ਼ੀ ਨਹੀਂ ਸੀ ਦਿੱਤੀ ਕੰਮ ਦੇ ਵਿੱਚ, ਨਾ ਸਾਨੂੰ ਉਹਨੇ ਪੁੱਛਿਆ ਜੀ ਕੀ ਕਰਨਾ, ਕਦੋਂ ਨਿਬੜਨਾ।
ਠੀਕ ਹੈ ਜੀ।
ਹਾਂਜੀ,
ਤੇ ਲਓ ਵੀ ਦੋਸਤੋ, ਮੈਂ ਕਹਿਣਾ ਵੀ ਕੱਲੀ ਕੱਲੀ ਚੀਜ਼ ਦਿਖਾਤੀ, ਜੇ ਕੋਈ ਰਹਿ ਗਈ ਹੋਈ ਦੁਬਾਰੇ ਲਖਵਿੰਦਰ ਨਾਲ ਗੇੜਾ ਮਾਰ ਜਾਂਗੇ। ਪਰ ਸਭ ਤੋਂ ਵੱਡੀ ਗੱਲ ਜਿਹੜੀ ਖੁਸ਼ੀ ਵਾਲੀ ਗੱਲ ਹੈ ਨਾ, ਬਾਈ ਕੋਲ ਮੈਂ ਪਹਿਲਾਂ ਵੀ ਆਇਆ ਸੀ, ਉਦੋਂ ਮੈਨੂੰ ਲੱਗਦਾ ਆਪਣਾ ਕੰਮ ਸਾਰਾ ਤੀਹ ਕੁ ਪਰਸੈਂਟ ਹੋਇਆ ਹੋਣਾ, ਉੱਤੋਂ ਬਿਲਡਿੰਗ ਹੀ ਖੜੀ ਹੋਈ ਸੀ ਇੱਕ ਤਰ੍ਹਾਂ ਦੀ, ਪਰ ਮੈਂ ਵੀ ਸੋਚਦਾ ਨਹੀਂ ਸੀ ਵੀ ਇੰਨਾ ਸੋਹਣਾ ਬਣ ਕੇ ਨਿਕਲਣਾ ਗਾ।
ਚੱਲਦਾ ਸੀਗਾ ਜੀ। ਹਾਂਜੀ ਹਾਂਜੀ
ਬਾਕੀ ਬਾਈ ਨੇ ਤਸੱਲੀ ਕਰਾਤੀ, ਇੱਕ ਇੱਕ ਚੀਜ਼ ਤੇ ਰੀਝ ਨਾਲ ਕੰਮ ਕੀਤਾ। ਤੇ ਦੂਜੀ ਗੱਲ ਬਾਈ ਦੀ ਨੋਟ ਕਰ ਲਿਓ, ਕੰਮ ਤੁਸੀਂ ਕਿਸੇ ਵੀ ਮਿਸਤਰੀ ਤੋਂ ਕਰਾਉਣੇ ਹੋ, ਪਰ ਮਿਸਤਰੀ ਨੂੰ ਇੱਕ ਸਮਾਂ ਦਿਓ, ਇੱਕ ਮਿਸਤਰੀ ਦੇ ਨਾਲ ਦਖਲਅੰਦਾਜ਼ੀ ਨਾ ਕਰੋ, ਕਿਉਂਕਿ ਜੇ ਮੰਨ ਲਓ ਮੈਂ ਵੀਡੀਓ ਬਣਾਉਣਾ ਹੈ ਤਾਂ ਮੇਰੇ ਕੈਮਰਾਮੈਨ ਨੂੰ ਪਤਾ ਵੀ ਵੀਡੀਓ ਕਿਵੇਂ ਬਣਦੀ ਹੈ। ਮੈਂ ਜੇ ਜ਼ਿਆਦਾ ਬੋਲੀ ਜਾਊਂਗਾ ਉਹ ਚੀਜ਼ ਦਾ ਕੋਈ ਨਫਾ ਨਹੀਂ ਹੈਗਾ, ਉਹ 'ਚ ਨੁਕਸਾਨ ਹੀ ਹੋਣਾ।
ਜੀ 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 ਹਾਂਜੀ
ਤਾਂ ਹਮੇਸ਼ਾ ਮਿਸਤਰੀ ਨੂੰ ਤਰਜੀਹ ਦਿਓ ਵੀ ਭਾਈ ਤੂੰ ਆਪਦੇ ਹਿਸਾਬ ਨਾਲ ਬਣਾ, ਪਰ ਚੀਜ਼ ਸੋਹਣੀ ਬਣਨੀ ਚਾਹੀਦੀ। ਮਿਸਤਰੀ ਕੋਈ ਵੀ ਮਿਸਤਰੀ ਕਿਸੇ ਵੀ ਕੰਮ ਦੇ ਵਿੱਚ ਆ, ਉਹ ਤੁਹਾਨੂੰ ਸਿਰਾ ਕਰਕੇ ਸੋਹਣੀ ਚੀਜ਼ ਬਣਾ ਕੇ ਦੇਊਗਾ।
ਹਾਂਜੀ ਹਾਂਜੀ। ਕੋਈ ਵੀ ਮਿਸਤਰੀ ਮਾੜਾ ਕਰਕੇ ਨਹੀਂ ਜੀ ਕੰਮ ਰਾਜੀ ਹੁੰਦਾ, ਕੋਈ ਵੀ ਹੈ ਮਿਸਤਰੀ ਕਿਸੇ ਵੀ ਕਿੱਤੇ ਦੇ ਵਿੱਚ ਹੈਗਾ, ਕੋਈ ਨਹੀਂ ਕਹਿੰਦਾ ਹੁੰਦਾ ਵੀ ਮੇਰਾ ਕੰਮ ਮਾੜਾ ਹੋਵੇ।
ਬਿਲਕੁਲ ਬਿਲਕੁਲ। ਨਾਲੇ ਇਹ ਚੀਜ਼ਾਂ ਦਾ ਜਦੋਂ ਸ਼ੌਂਕ ਵਾਲੀਆਂ ਤੇ ਪੈਸਾ ਲਾਉਣਾ ਤਾਂ ਫਿਰ ਪੈਸਾ ਮਿਸਤਰੀ ਨੂੰ ਕਹਿੰਦੇ ਤੂੰ ਆਪਦੇ ਹਿਸਾਬ ਨਾਲ ਲਾ, ਪਰ ਚੀਜ਼ ਬੋਲੇ ਬਸ।
ਹਾਂਜੀ ਹਾਂਜੀ ਹਾਂਜੀ।
ਜੀ ਬਾਈ ਲਖਵਿੰਦਰ ਨਾਲ ਆਪਾਂ ਗੱਲਬਾਤ ਕੀਤੀ ਤੇ ਜਿਹੜੇ ਪਰਿਵਾਰ ਨੇ ਇਹ ਦਰਵਾਜ਼ਾ ਬਣਾਇਆ ਹੈਗਾ ਉਹ ਬਾਈ ਤੋਂ ਵੀ ਜਾਣਾਂਗੇ ਵੀ ਬਾਈ ਦਾ ਕੰਮ ਕਿਵੇਂ ਲੱਗਿਆ, ਤੇ ਥੋੜੀ ਜਿਹੀ ਜਿਵੇਂ ਪਹਿਲਾਂ ਅਸੀਂ ਅੰਕਲ ਨੂੰ ਮਿਲ ਕੇ ਗਏ ਸੀ, ਹੁਣ ਉਹਨਾਂ ਦਾ ਬੇਟਾ ਹੈਗਾ, ਵੀ ਸੋਚ ਕਿਵੇਂ ਸੀ ਵੀ ਆਪਾਂ ਆਹ ਚੀਜ਼ ਹੀ ਬਣਾਉਣੀ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਕਿਹੜੇ ਪਿੰਡ ਖੜੇ ਆ ਬਾਈ ਆਪਾਂ?
ਪਿੰਡ ਭਿੰਡਰ ਕਲਾਂ ਜੀ, ਮੇਰਾ ਨਾਮ ਹੈਗਾ ਵੈਦ ਕ੍ਰਿਸ਼ਨ ਸਿੰਘ। ਵੈਸੇ ਮੈਨੂੰ ਕਰਨ ਦੇ ਨਾਂ ਤੋਂ ਜਾਣਦੇ ਸਾਰੇ ਇੱਥੇ।
ਠੀਕ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਬਾਈ ਕਰਨ ਜੇ ਗੱਲ ਕਰੀਏ, ਮਤਲਬ ਬਾਪੂ ਹੋਰਾਂ ਦਾ ਸ਼ੌਂਕ ਸੀਗਾ ਵੀ ਆਹ ਚੀਜ਼ ਬਣਾਉਣੀ ਹੈ ਕਿ ਤੁਸੀਂ ਵੀ ਆਈਡੀਆ ਸੀ ਵੀ ਆਹ ਚੀਜ਼ ਰੱਖਣੀ?
ਹਾਂਜੀ ਹਾਂਜੀ। ਨਹੀਂ, ਪਸੰਦ ਮੈਨੂੰ ਵੀ ਬਹੁਤ ਆ, ਪਰ ਸ਼ੌਂਕ ਉਹਨਾਂ ਨੂੰ ਬਾਹਲਾ ਚੀਜ਼ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ। ਪਰ ਉਹ ਵੇਖ ਕੇ ਇੱਥੇ ਹੀ ਰਹੇ ਜੀ ਉਹ।
ਉਹ ਨਜ਼ਰ ਮਤਲਬ ਕੋਲ ਹੀ ਰਹੇ ਨੇ ਜਿੰਨਾ ਚਿਰ ਬਣੀ ਨਹੀਂ ਚੀਜ਼ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਬਾਈ ਲਖਵਿੰਦਰ ਨੇ ਕੰਮ ਕੀਤਾ, ਤਸੱਲੀ ਜਮਾਂ ਹੈ ਵੀ?
ਨਹੀਂ, ਤਸੱਲੀ ਪੂਰੀ ਆ ਜੀ। ਸਮਾਂ ਵੀ ਖੁੱਲ੍ਹਾ ਵਾ, ਅਸੀਂ ਵੀ ਨਹੀਂ ਕਾਹਲੀ ਕੀਤੀ।
ਠੀਕ ਹੈ ਜੀ।
ਹਾਂਜੀ ਹਾਂਜੀ, ਟਾਈਮ ਵੀ ਖੁੱਲ੍ਹਾ ਸੀਗਾ, ਪੂਰਾ ਰੀਝ ਨਾਲ ਬਣਾਇਆ ਵਾ।
ਠੀਕ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤੇ ਮਤਲਬ ਮੇਨ ਗੱਲ ਬਈ ਉਹੀ ਹੁੰਦੀ ਹੈ ਵੀ ਇੱਕ ਮਿਸਤਰੀ ਲਈ ਜਾਂ ਕਿਸੇ ਵੀ ਕੰਮ ਵਾਲੇ ਲਈ ਇੱਕ ਰਿਵਿਊ ਹੁੰਦਾ ਜਿਹੜਾ, ਉਹ ਬਹੁਤ ਵੱਡੀ ਗੱਲ ਮੈਟਰ ਕਰਦੀ ਆ।
ਬਿਲਕੁਲ ਜੀ।
ਤੇ ਬਾਈ ਹੋਰਾਂ ਨੇ ਜਿਵੇਂ ਦੱਸਿਆ ਬਾਈ ਲਖਵਿੰਦਰ ਦਾ ਕੰਮ ਤੁਸੀਂ ਸਾਰਾ ਆਪਦੇ ਅੱਖੀਂ ਵੀ ਦੇਖਿਆ, ਬਾਈ ਹੋਰਾਂ ਨੇ ਵੀ ਦੱਸਿਆ, ਮੈਂ ਵੀ ਪਹਿਲਾਂ ਵੇਟ ਕਰਕੇ ਆਉਂਦਾ, ਪੁਰਾਣੀ ਵੀਡੀਓ ਵੀ ਕਮੈਂਟ ਸੈਕਸ਼ਨ 'ਚ ਦੇਖ ਸਕਦੇ ਹੋ ਵੀ ਕਿੱਥੋਂ ਕੀ ਚੀਜ਼ ਬਣਾਈ ਆ। ਤੇ ਬਾਕੀ ਕਾਰੀਗਰ ਨੂੰ ਸਲਾਮ ਹੈ ਬਾਈ, ਬਹੁਤ ਸੋਹਣਾ ਕੰਮ ਆ ਬਾਈ ਲਖਵਿੰਦਰ, ਧੰਨਵਾਦ ਤੁਹਾਡਾ ਵੀ।
ਧੰਨਵਾਦ ਤੁਹਾਡੀ ਪੂਰੀ ਟੀਮ ਦਾ ਧੰਨਵਾਦ ਹੈ।
ਤੇ ਜੀ ਜੀ ਧੰਨਵਾਦ ਬਾਈ, ਧੰਨਵਾਦ ਬਾਈ।
ਧੰਨਵਾਦ ਬਾਈ ਜੀ ਤੁਹਾਡਾ।